ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ Sarna ਨੇ ਗੁੰਡਾਗਰਦੀ ਦਿਖਾਉਂਦੇ ਹੋਏ ਨਿਊਜ਼ ਏਜੰਸੀ ANI ਦੇ ਪੱਤਰਕਾਰ ਅਤੇ ਉਸਦੇ ਕੈਮਰਾਮੈਨ ਦੇ ਨਾ ਸਿਰਫ ਥੱਪੜ ਮਾਰਿਆ, ਸਗੋਂ ਉਹਨਾਂ ਨਾਲ ਬਦਸਲੂਕੀ ਕਰਦਿਆਂ ਕੈਮਰਾ ਤੱਕ ਤੋੜਨ ਦੀ ਕੋਸ਼ਿਸ਼ ਕੀਤੀ। Sarna ਦੀ ਇਸ ਕਰਤੂਤ ਤੋਂ ਬਾਅਦ ਪੱਤਰਕਾਰ ਭਾਈਚਾਰੇ ਵਿੱਚ ਤਾਂ ਰੋਸ਼ ਹੈ ਹੀ, ਨਾਲ ਹੀ Shiromani Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ Sarna ਦੀ ਨਿਖੇਧੀ ਕਰਦੇ ਹੋਏ ਕਿਹਾ ਹੈ ਕਿ Sarna ISI ਦਾ ਏਜੰਟ ਹੈ। ਸਭ ਤੋਂ ਪਹਿਲਾਂ Sarna ਨੇ ਜਿਹੜਾ ਕਾਰਾ ਕੀਤਾ ਉਹ ਦਿਖਾਉਂਦੇ ਹਾਂ।
Please don't do all this nonsense, please. Get away. Please get away ਯਾਰ, ਪਰੇ ਕਰ ਕੈਮਰੇ ਨੂੰ।
ਵੀਜ਼ਲ ਬਣਾ ਰਹਾ ਸਰ।
ਯਾਰ, don't do this thing ਯਾਰ। Don't be silly ਯਾਰ।
ਵੀਜ਼ਲ ਬਣਾ ਰਹਾ ਸਰ, ਵੀਜ਼ਲ।
ਯਾਰ। ਹਾਂ।
ਸਰ, ਹੋ ਗਿਆ, ਨਹੀਂ ਬਣਾ।
ਹਾਂ।
ਨਹੀਂ ਬਣਾ, ਨਹੀਂ ਬਣਾ।
ਠੀਕ ਹੈ ਯਾਰ, ਕੰਨ ਚੱਕਰ ਨਾ ਹੁਣ।
ਸਰ, ਅਰੇ ਵੀਜ਼ਲ ਬਣਾ ਦੋ। ਅਰੇ
ਕੀ ਗੱਲ, ਕੀ ਗੱਲ, ਕੀ ਗੱਲ?
ਸਰ, ਮਤ।
ਕੀ ਗੱਲ?
आप जाओ, बंद कर दो आप। तो नॉनसेंस क्यों कर रहे हो? मना कर रहे हो प्यार से आपको। नहीं कर, मान जाओ यार, आप लोग भी। आप सीरियस हो रहे हो, वो सीरियस हो जाएंगे, फिर ज्यादा अच्छा लगेगा।
सर, हम ले जा रहे हैं।
ਤਾਂ ਦੇਖਿਆ ਤੁਸੀਂ Sarna ਅਤੇ ਉਸ ਦਾ ਇੱਕ ਰਿਸ਼ਤੇਦਾਰ ਕਿਸ ਤਰ੍ਹਾਂ ਬਾਹਰ ਸੜਕ ਤੇ ਖੜੇ ANI ਦੇ ਪੱਤਰਕਾਰ ਅਤੇ ਉਸ ਦੇ ਕੈਮਰਾਮੈਨ ਦੇ ਗਲ ਪੈ ਗਏ ਅਤੇ ਥੱਪੜ ਮਾਰ ਕੇ ਕੈਮਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਸਨ। ਇਹ ਮਾਮਲਾ ਕੀ ਸੀ ਜਿਸ ਤੋਂ ਬਾਅਦ Sarna ਇੰਨੇ ਭੜਕ ਗਏ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ Sarna ਪਾਕਿਸਤਾਨੀ ਹਾਈ ਕਮਿਸ਼ਨ ਦੀ ਪਾਰਟੀ ਵਿੱਚ ਸ਼ਾਮਿਲ ਹੋਇਆ ਸੀ ਅਤੇ ਪੱਤਰਕਾਰ ਨੇ Sarna ਨੂੰ ਇਸ ਬਾਬਤ ਸਵਾਲ ਕੀਤਾ ਸੀ, ਜਿਸ ਤੋਂ ਬਾਅਦ Sarna ਨੇ ਆਪਾ ਗਵਾ ਦਿੱਤਾ ਅਤੇ ਫਿਰ ਉਸਨੇ ਜੋ ਕੀਤਾ ਉਹ ਤੁਸੀਂ ਦੇਖ ਹੀ ਲਿਆ। ਇੱਕ ਵਾਰ ਦੁਬਾਰਾ ਦਿਖਾਉਂਦੇ ਹਾਂ ਕਿ Sarna ਨੇ ਇਸ ਪੱਤਰਕਾਰ ਨਾਲ ਕਿਉਂ ਹੱਥੋਪਾਈ ਕੀਤੀ।
Please don't do all this nonsense, please. Get away. Please get away ਯਾਰ, ਪਰੇ ਕਰ ਕੈਮਰੇ ਨੂੰ।
ਵੀਜ਼ਲ ਬਣਾ ਰਹਾ ਸਰ।
ਯਾਰ, don't do this thing ਯਾਰ। Don't be silly ਯਾਰ।
ਵੀਜ਼ਲ ਬਣਾ ਰਹਾ ਸਰ, ਵੀਜ਼ਲ।
ਯਾਰ। ਹਾਂ।
ਸਰ, ਹੋ ਗਿਆ, ਨਹੀਂ ਬਣਾ।
ਹਾਂ।
ਨਹੀਂ ਬਣਾ, ਨਹੀਂ ਬਣਾ।
ਠੀਕ ਹੈ ਯਾਰ, ਕੰਨ ਚੱਕਰ ਨਾ ਹੁਣ।
ਸਰ, ਅਰੇ ਵੀਜ਼ਲ ਬਣਾ ਦੋ। ਅਰੇ
ਕੀ ਗੱਲ, ਕੀ ਗੱਲ, ਕੀ ਗੱਲ?
ਸਰ, ਮਤ।
ਕੀ ਗੱਲ?
आप जाओ, बंद कर दो आप। तो नॉनसेंस क्यों कर रहे हो? मना कर रहे हो प्यार से आपको। नहीं कर, मान जाओ यार, आप लोग भी। आप सीरियस हो रहे हो, वो सीरियस हो जाएंगे, फिर ज्यादा अच्छा लगेगा।
सर, हम ले जा रहे हैं।
ਨਿਊਜ਼ ਏਜੰਸੀ ANI ਦੇ ਪੱਤਰਕਾਰ ਨਾਲ ਕੀਤੀ ਹੱਥੋਪਾਈ ਤੋਂ ਬਾਅਦ Shiromani Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਇਸ ਹਮਲੇ ਦੀ ਨਿਖੇਧੀ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ Sarna ISI ਦਾ ਏਜੰਟ ਹੈ ਅਤੇ ਪਾਕਿਸਤਾਨ ਵਿਖੇ ਲਗਾਤਾਰ ਆਉਂਦਾ ਜਾਂਦਾ ਰਹਿੰਦਾ ਹੈ।
Sarna ਨੇ ANI ਦੇ ਪੱਤਰਕਾਰ ਨੂੰ ਥੱਪੜ ਮਾਰਿਆ ਕਿਉਂਕਿ ਹਾਈ ਕਮਿਸ਼ਨ ਹਰਵਿੰਦਰ ਸਿੰਘ Sarna ਨੇ ANI ਦੇ ਪੱਤਰਕਾਰ ਨੂੰ ਥੱਪੜ ਮਾਰਿਆ।
ਕਿਨੇ?
ਉਹਨਾਂ ਨੇ ਸਵਾਲ ਪੁੱਛਿਆ ਸੀ, ਪਾਕਿਸਤਾਨ ਹਾਈ ਕਮਿਸ਼ਨ ਕੋਲੋਂ ਗਏ ਸੀ ਪਾਰਟੀ ਦੇ ਵਿੱਚ ਹਿੱਸਾ ਲੈਣ ਵਾਸਤੇ, ਉਹਨਾਂ ਨੇ ਸਵਾਲ ਪੁੱਛਿਆ, ਉਹਨਾਂ ਨੇ ਥੱਪੜ ਮਾਰਿਆ। ਕੀ ਕਹੋਗੇ?
ਸੀ ਜਿਹੜਾ Sarna ਨਾ, ਮੈਂ ਤੈਨੂੰ ਸਹੀ ਦੱਸਾਂ, ISI agent ਹੈ। ਇਹਦਾ ਪਾਕਿਸਤਾਨ ਨਾਲ ਪੂਰਾ ਲਿੰਕ ਹੈ। ਆ ਰੋਜ਼ ਪਾਕਿਸਤਾਨ ਜਾਂਦਾ ਹੈ। ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜ਼ਿਕਰਯੋਗ ਹੈ ਕਿ Sarna ਵਰਗੇ ਕੁਝ ਲੋਕ ਜੋ ਭਾਰਤ ਵਿੱਚ ਰਹਿੰਦੇ ਹੋਏ ਦੁਸ਼ਮਣ ਦੇਸ਼ ਦੀ ਹਿਮਾਇਤ ਕਰਦੇ ਹਨ, ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੁੰਦੀ ਕਿ ਉਹਨਾਂ ਦੀਆਂ ਕਰਤੂਤਾਂ ਨੂੰ ਕੋਈ ਵੀ ਪੱਤਰਕਾਰ ਲੋਕਾਂ ਵਿੱਚ ਨਸ਼ਰ ਕਰੇ ਅਤੇ ਇਹ ਗੁੰਡਾਗਰਦੀ ਉਸੇ ਦਾ ਹੀ ਨਤੀਜਾ ਕਹੀ ਜਾ ਸਕਦੀ ਹੈ। ਕਿ ANI ਦੇ ਪੱਤਰਕਾਰ ਤੇ ਹੋਏ ਇਸ ਹਮਲੇ ਦੇ ਮਾਮਲੇ ਵਿੱਚ Sarna ਦੇ ਖਿਲਾਫ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਲੋਕ ਰਾਜ ਦੇ ਚੌਥੇ ਥੰਮ੍ਹ ਨੂੰ ਸਵਾਲ ਪੁੱਛਣ ਤੋਂ ਰੋਕਣ ਲਈ ਕੀਤੀ ਗਈ ਇਸ ਗੁੰਡਾਗਰਦੀ ਤੇ ਪਰਦਾ ਹੀ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ? Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।